ਹਾਂਜੀ ਦੋਸਤੋ, ਜੇਕਰ ਵੀਡੀਓ ਤੁਹਾਡੇ ਸਾਹਮਣੇ ਆ ਗਈ ਹੈ ਜਾਂ ਵੀਡੀਓ ਦੇਖਣ ਤੁਸੀਂ ਆ ਗਏ ਹੋ, ਤਾਂ ਵੀਡੀਓ ਨੂੰ ਪੂਰਾ ਦੇਖ ਲਿਓ। ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਹਾਨੂੰ ਪੇਟ ਦੀ ਕਦੇ ਕੋਈ ਦਿੱਕਤ ਨਹੀਂ ਆਊਗੀ, ਪੇਟ ਦੀ ਕਦੇ ਵੀ ਕੋਈ ਸਮੱਸਿਆ ਨਹੀਂ ਆਊਗੀ। ਪੇਟ ਵਾਸਤੇ ਇੱਕ ਰਾਮਬਾਣ ਪੀਣ ਵਾਲੀ ਚੀਜ਼ ਤੁਹਾਨੂੰ ਬਣਾ ਬਣਾ ਕੇ ਦੱਸਣ ਜਾ ਰਿਹਾ ਤੇ ਤੁਸੀਂ ਇਹਨੂੰ ਵਰਤੋਂਗੇ ਤਾਂ ਤੁਸੀਂ ਤੁਹਾਡਾ ਪੇਟ ਵਾਹ ਵਾਹ ਕਰ ਉੱਠੂਗਾ। ਤੁਹਾਡਾ ਪੇਟ ਕਹੂਗਾ ਕਿ ਅੱਜ ਤੱਕ ਜ਼ਿੰਦਗੀ ਦੇ ਵਿੱਚ ਤੁਸੀਂ ਮੈਨੂੰ ਇਸ ਤਰ੍ਹਾਂ ਦੀ ਕੋਈ ਖਾਣ ਪੀਣ ਵਾਲੀ ਚੀਜ਼ ਕਿਉਂ ਨਹੀਂ ਦਿੱਤੀ? ਕਿਉਂਕਿ ਇਹਦੇ ਨਾਲ ਪੇਟ ਦੇ ਜਿਹੜੇ ਗੁੱਡ ਬੈਕਟੀਰੀਆ ਨੇ, ਉਹ ਬਿਲਕੁਲ ਬਿਹਤਰ ਹੋ ਜਾਂਦੇ ਨੇ, ਗੁੱਡ ਬੈਕਟੀਰੀਆ ਵੱਧ ਜਾਂਦੇ ਨੇ ਤੇ ਪੇਟ ਦੇ ਵਿੱਚ ਜਿਵੇਂ ਆਪਣੇ ਹਾਜ਼ਮੇ ਦੇ ਵਿੱਚ ਖਰਾਬੀ ਹੈ ਜਾਂ ਆਪਣਾ ਇਮਿਊਨਿਟੀ ਕਮਜ਼ੋਰ ਹੋ ਗਈ ਹੈ, ਕਦੇ ਕਬਜ਼ ਬਣ ਗਈ, ਕਦੇ ਗੈਸ ਬਣ ਗਿਆ, ਤਾਂ ਇਹਨਾਂ ਸਾਰੀਆਂ ਸਮੱਸਿਆਵਾਂ ਤੋਂ ਨਿਜਾਤ ਮਿਲ ਜਾਂਦੀ ਹੈ। ਕਾਰਨ ਕੀ ਹੈ ਇਹਨਾਂ ਦਾ? ਇਹਨਾਂ ਸਮੱਸਿਆਵਾਂ ਦਾ ਕਾਰਨ, ਸਾਡਾ ਮੇਨ ਕਾਰਨ ਹੁੰਦਾ ਜਿਵੇਂ ਅਸੀਂ ਬਹੁਤ ਜ਼ਿਆਦਾ ਐਂਟੀਬਾਇਓਟਿਕ ਦਵਾਈਆਂ ਵਰਤ ਲਈਆਂ ਜਾਂ ਅਸੀਂ ਕੋਈ ਬਹੁਤ ਜ਼ਿਆਦਾ ਲਗਾਤਾਰ ਨਸ਼ੇ ਵਰਤ ਲਏ ਜਾਂ ਫਿਰ ਅਸੀਂ ਖਾਣ ਵਾਲੇ ਚੂਰਨ ਇੰਨੇ ਵਰਤ ਲਏ ਜਿਨ੍ਹਾਂ ਦੇ ਵਿੱਚ ਸਨਾ ਪੱਤੀ ਹੈ ਜਾਂ ਹੋਰ ਚੀਜ਼ਾਂ ਨੇ, ਜਿਨ੍ਹਾਂ ਨੇ ਸਾਡੀਆਂ ਆਂਤੜੀਆਂ ਨੂੰ ਨਿਚੋੜਤਾ। ਹੁਣ ਸਾਡੀਆਂ ਆਂਤੜੀਆਂ ਨੂੰ ਜਿਹੜੇ ਗੁੱਡ ਬੈਕਟੀਰੀਆ ਨੇ, ਉਹ ਤਾਂ ਸਾਡੇ ਬਿਲਕੁਲ ਖਤਮ ਹੋ ਗਏ ਤੇ ਅਸੀਂ ਫਲੱਸ਼ ਦੇ ਵਿੱਚ ਬੈਠੇ ਜ਼ੋਰ ਲਾਈ ਜਾਂਦੇ ਆ। ਕਦੇ ਸਾਨੂੰ ਐਸਿਡਿਟੀ ਹੋ ਗਈ, ਕਦੇ ਸਾਨੂੰ ਕਨਸਟੀਪੇਸ਼ਨ ਹੋ ਗਈ, ਕਦੇ ਸਾਡਾ ਹਾਜ਼ਮਾ ਖਰਾਬ ਹੋ ਗਿਆ। ਤਾਂ ਉਹਨਾਂ ਚੀਜ਼ਾਂ ਨੂੰ ਪ੍ਰੋਪਰ ਤਰੀਕੇ ਨਾਲ ਆਂਤੜੀਆਂ ਨੂੰ ਨਵਾਂ ਬਣਾਉਣ ਵਾਸਤੇ, ਉਹਨਾਂ ਨੂੰ ਨਵਾਂ ਨਵੀਂ ਊਰਜਾ ਦੇਣ ਵਾਸਤੇ ਸਾਨੂੰ ਇਹਨਾਂ ਚੀਜ਼ਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ। ਇਹ ਬਣਾਉਣੀ ਕਿਵੇਂ ਹੈ, ਇਹਦਾ ਨਿਰਮਾਣ ਕਿਵੇਂ ਕਰਨਾ ਹੈ, ਮੈਂ ਤੁਹਾਨੂੰ ਦੱਸਣ ਲੱਗਿਆ। ਸਭ ਤੋਂ ਪਹਿਲਾਂ ਆਪਾਂ ਨੇ ਦੋ ਤੋਂ ਡੇਢ ਲੀਟਰ ਪਾਣੀ ਲੈਣਾ ਹੈ, ਇਹਨੂੰ ਗਰਮ ਕਰ ਲੈਣਾ, ਇਹਨੂੰ ਬੋਇਲ ਕਰ ਲੈਣਾ। ਜੇਕਰ ਸਾਡੇ ਕੋਲੇ ਆਪਣਾ ਫਿਲਟਰਡ ਵਾਟਰ ਹੈ, ਫਿਲਟਰ ਲੱਗਿਆ ਹੋਇਆ, ਤਾਂ ਸਾਨੂੰ ਕੋਈ ਗਰਮ ਕਰਨ ਦੀ ਖਾਸ ਜ਼ਰੂਰਤ ਨਹੀਂ ਪੈਂਦੀ। ਤੇ ਜਿਵੇਂ ਮੇਰੇ ਕੋਲੇ ਤਾਂ ਚਲੋ ਫਿਲਟਰ ਨਹੀਂ ਸੀ, ਇਸ ਕਰਕੇ ਮੈਂ ਇਹਨੂੰ ਬੋਇਲ ਕਰ ਲਿਆ ਪ੍ਰੋਪਰ ਤਰੀਕੇ ਨਾਲ। ਉਸ ਤੋਂ ਬਾਅਦ ਆਪਾਂ ਨੇ ਚੁਕੰਦਰ ਲੈਣੇ ਨੇ, ਦੋ ਚੁਕੰਦਰ ਲੈ ਲਓ, ਜਿਹਨੂੰ ਬੀਟਰੂਟ ਵੀ ਕਹਿੰਦੇ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਲਓ, ਛਿੱਲ ਕੇ ਇਹਨੂੰ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਓ, ਸਲਾਈਸ ਦੇ ਵਿੱਚ ਕੱਟ ਲਓ। ਚੁਕੰਦਰ ਦੀ ਜਗ੍ਹਾ ਤੇ ਤੁਸੀਂ ਗਾਜਰ ਵੀ ਲੈ ਸਕਦੇ ਹੋ ਤੇ ਜਾਂ ਫਿਰ ਇਹ ਕਾਂਜੀ ਚੌਲਾਂ ਦੀ ਵੀ ਬਣ ਜਾਂਦੀ ਹੈ। ਅਲੱਗ-ਅਲੱਗ ਇਹਦੇ ਤਰੀਕੇ ਨੇ ਤੇ ਅਲੱਗ-ਅਲੱਗ ਬਣਾਉਣ ਦੀ ਵਿਧੀ ਹੈ, ਪਰ ਜਿਹੜੀ ਤੁਹਾਨੂੰ ਵਿਧੀ ਮੈਂ ਦੱਸ ਰਿਹਾ, ਇਹ ਬੜੀ ਆਸਾਨ ਹੈ ਤੇ ਸੌਖੀ ਹੈ। ਇਹ ਜਿਹੜੇ ਸਲਾਈਸ ਨੇ ਆਪਾਂ ਜਿਹੜੇ ਚੁਕੰਦਰ ਨੇ, ਇਹਨਾਂ ਨੂੰ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਕੱਟ ਲੈਣੇ, ਜਿਵੇਂ ਮੈਂ ਤੁਹਾਡੇ ਸਾਹਮਣੇ ਕੱਟ ਰਿਹਾ। ਇਹ ਕਾਂਜੀ ਹੈ ਜਿਹੜੀ, ਇਹਦੇ ਨਾਲ ਤਵੱਚਾ, ਜਿਹੜੀ ਤੁਹਾਡੀ ਸਕਿਨ ਹੈ, ਉਹ ਚਮਕ ਉੱਠਦੀ ਹੈ। ਤੁਹਾਡਾ ਪੇਟ ਹੈ ਜਿਹੜਾ, ਉਹ ਬਿਲਕੁਲ ਠੀਕ ਤੇ ਨਰਮ ਰਹਿਣ ਲੱਗ ਜਾਂਦਾ ਹੈ। ਕਨਸਟੀਪੇਸ਼ਨ ਦੀ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਦੇ ਸਮੱਸਿਆ ਨਹੀਂ ਆਉਂਦੀ। ਤੁਸੀਂ ਦਸ ਦਿਨ, ਪੰਦਰਾਂ ਦਿਨ ਲਗਾਤਾਰ ਇਹਨੂੰ ਬਣਾ ਕੇ ਵਰਤੋ। ਇਹਦੇ ਨਾਲ ਇੱਕ ਕੰਮ ਤੁਸੀਂ ਹੋਰ ਕਰਨਾ, ਉਹ ਵੀ ਤੁਹਾਨੂੰ ਮੈਂ ਲਾਸਟ ਦੇ ਵਿੱਚ ਦੱਸੂਗਾ ਉਹ ਕੀ ਕਰਨਾ। ਤੇ ਜੇਕਰ ਤੁਸੀਂ ਪੇਟ ਦੀਆਂ ਸਾਰੀਆਂ ਸਮੱਸਿਆਵਾਂ ਤੋਂ ਨਿਜਾਤ ਪਾਉਣਾ ਚਾਹੁੰਦੇ ਹੋ, ਕਿਉਂਕਿ ਅੱਸੀ ਪਰਸੈਂਟ ਲੋਕਾਂ ਨੂੰ ਕਨਸਟੀਪੇਸ਼ਨ ਦੀ ਸਮੱਸਿਆ ਹੈ। ਸਵੇਰੇ ਜਾਂਦੇ ਨੇ ਤਾਂ ਪੇਟ ਪ੍ਰੋਪਰ ਸਾਫ਼ ਨਹੀਂ ਹੁੰਦਾ, ਦੁਬਾਰਾ ਫੇਰ ਜਾਂਦੇ ਨੇ, ਫੇਰ ਪੇਟ ਪ੍ਰੋਪਰ ਸਾਫ਼ ਨਹੀਂ ਹੁੰਦਾ ਔਰ ਉਹਨਾਂ ਦਾ ਧਿਆਨ ਹੈ ਜਿਹੜਾ ਹਮੇਸ਼ਾ ਪੇਟ ਦੇ ਵਿੱਚ ਹੀ ਬਣਿਆ ਰਹਿੰਦਾ, ਕਿਉਂਕਿ ਪੇਟ ਦੇ ਵਿੱਚ ਦਿੱਕਤ ਹੁੰਦੀ ਹੈ, ਪੇਟ ਪ੍ਰੋਪਰ ਤਰੀਕੇ ਨਾਲ ਖਾਲੀ ਨਹੀਂ ਹੁੰਦਾ, ਪੇਟ ਦੇ ਜਿਹੜੇ ਗੁੱਡ ਬੈਕਟੀਰੀਆ ਨੇ ਉਹ ਬਿਲਕੁਲ ਖਤਮ ਹੋ ਜਾਂਦੇ ਨੇ ਤੇ ਪੇਟ ਦੀਆਂ ਸਾਰੀਆਂ ਸਮੱਸਿਆਵਾਂ ਉਹਨਾਂ ਨੂੰ ਹੋ ਜਾਂਦੀਆਂ ਨੇ। ਬਲੋਟਿੰਗ ਹੁੰਦੀ ਹੈ, ਗੈਸ ਪੈਦਾ ਹੋ ਜਾਂਦੀ ਹੈ, ਤੇਜ਼ਾਬ ਬਣਦਾ, ਉਹਨਾਂ ਨੂੰ ਖੁਦ ਨੂੰ ਸਮਝ ਨਹੀਂ ਆਉਂਦਾ ਵੀ ਤੇਜ਼ਾਬ ਦੀ ਦਵਾਈ ਲਈਏ, ਗੈਸ ਦੀ ਦਵਾਈ ਲਈਏ, ਬਲੋਟਿੰਗ ਦੀ ਦਵਾਈ ਲਈਏ। ਕਿਉਂਕਿ ਜਿਵੇਂ ਆਪਾਂ ਕਦੇ ਐਂਟੀਬਾਇਓਟਿਕ ਦਵਾਈਆਂ ਲੈਂਦੇ ਆ ਨਾ, ਤੁਸੀਂ ਦੇਖਦੇ ਹੋ ਵੀ ਪੇਟ ਗੁੜ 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 ਕਰਨ ਲੱਗ ਜਾਂਦਾ। ਉਦੋਂ ਉਹ ਜਿਹੜੇ ਆਪਣੇ ਚੰਗੇ ਬੈਕਟੀਰੀਆ ਨੇ ਉਹਨਾਂ ਨੂੰ ਵੀ ਖਤਮ ਕਰ ਦਿੰਦੀ ਹੈ। ਜਾਂ ਫਿਰ ਆਪਾਂ ਕੋਈ ਸਨਾ ਪੱਤੀ ਵਾਲਾ ਕਬਜ਼ ਦਾ ਚੂਰਨ ਲੈਂਦੇ ਆ ਤਾਂ ਉਹਦੇ ਨਾਲ ਵੀ ਸਾਡਾ ਪੇਟ ਗੁੜਗੁੜ ਕਰਦਾ। ਜਿਹੜੀ ਚੀਜ਼ ਪੇਟ ਨਾਲ ਧੱਕਾ ਕਰੂਗੀ, ਉਹ ਪੇਟ ਦਾ ਨੁਕਸਾਨ ਕਰੂਗੀ ਹੀ ਕਰੂਗੀ। ਇਸ ਕਰਕੇ ਰੋਜ਼ਾਨਾ ਦੇ ਚੂਰਨਾਂ ਤੋਂ ਤੇ ਰੋਜ਼ਾਨਾ ਦੀਆਂ ਗੋਲੀਆਂ ਦਵਾਈਆਂ ਤੋਂ ਤੁਸੀਂ ਬਚ ਜਾਓਗੇ। ਇਹ ਚੀਜ਼ ਤੁਸੀਂ ਘਰੇ ਬਣਾ ਲਓ। ਹੁਣ ਆਪਾਂ ਨੇ ਕੀ ਕਰਨਾ, ਜਿਹੜੇ ਚੁਕੰਦਰ ਦੇ ਆਪਾਂ ਸਲਾਈਸਿਸ ਕੱਟੇ ਨੇ, ਟੁਕੜੇ ਕੱਟੇ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਆਪਾਂ ਕਿਸੇ ਕੰਚ ਦੇ ਮਰਤਬਾਨ ਦੇ ਵਿੱਚ ਪਾ ਪਾ ਲੈਣਾ। ਇਹ ਕੰਚ ਦਾ ਜਿਹੜਾ ਜਾਰ ਹੈ, ਇਹ ਤੁਹਾਨੂੰ Amazon ਤੋਂ ਮਿਲ ਜੂਗਾ, ਕਾਂਜੀ ਮੇਕਿੰਗ ਕਿੱਟ ਦੇ ਨਾਂ ਤੇ ਤੁਹਾਨੂੰ ਮਿਲ ਜੂਗਾ। ਤੇ ਜਾਂ ਫਿਰ ਤੁਸੀਂ ਨਜ਼ਦੀਕ ਕੋਈ ਭਾਂਡਿਆਂ ਵਾਲੀ ਦੁਕਾਨ ਹੈ, ਪਲਾਸਟਿਕ ਵਾਲੀ ਦੁਕਾਨ ਹੈ, ਉੱਥੇ ਵੀ ਤੁਹਾਨੂੰ ਇਹ ਜਾਰ ਮਿਲ ਜੂਗਾ। ਦੋ ਤੋਂ ਡੇਢ ਲੀਟਰ ਦਾ ਇਹ ਜਾਰ ਹੁੰਦਾ। ਇਹਦੇ ਨਾਲ ਬਣੀ ਬਣਾਈ ਇੱਕ ਆਪਾਂ ਨੂੰ ਪੈਕਟ ਦੇ ਵਿੱਚ ਕਾਂਜੀ ਵਾਲਾ ਮਸਾਲਾ ਮਿਲਦਾ, ਪਰ ਇਹ ਮਸਾਲਾ ਵੀ ਆਪਾਂ ਨੂੰ ਕੋਈ ਜ਼ਰੂਰੀ ਨਹੀਂ ਹੈਗਾ, ਇਹ ਆਪਾਂ ਘਰੇ ਬਣਾ ਸਕਦੇ ਹਾਂ। ਇਹਦੇ ਵਾਸਤੇ ਆਪਾਂ ਨੂੰ ਚਾਹੀਦੀ ਹੁੰਦੀ ਹੈ ਇੱਕ ਚਮਚ ਰਾਈ, ਇੱਕ ਚਮਚ ਰੌਕ ਸਾਲਟ ਜਿਹਨੂੰ ਆਪਾਂ ਕਹਿ ਦਿੰਦੇ ਆ ਸਮੁੰਦਰੀ ਨਮਕ, ਤੇ ਇੱਕ ਆਪਾਂ ਨੂੰ ਛੋਟਾ ਟੁਕੜਾ ਅਦਰਕ ਅਦਰਕ ਦਾ ਚਾਹੀਦਾ। ਇਹ ਤਿੰਨੇ ਚਾਰੇ ਚੀਜ਼ਾਂ ਨਾਲ ਆਪਾਂ ਇਸ ਤਰੀਕੇ ਦਾ ਮਸਾਲਾ ਬਣਾ ਦਿੰਨੇ ਆ ਤੇ ਆਪਾਂ ਇਹਦੇ ਵਿੱਚ ਪਾਉਣਾ ਹੁੰਦਾ। ਪਰ ਇਹਦੇ ਨਾਲ ਹੁਣ ਬਣਾਈ ਬਣਾਈ ਕਿੱਟ ਆਈ ਸੀ, ਇਸ ਕਰਕੇ ਮੈਂ ਤੁਹਾਨੂੰ ਇਹ ਮਸਾਲਾ ਜਿਹੜਾ ਤੁਹਾਡੇ ਸਾਹਮਣੇ ਪਾ ਕੇ ਦਿਖਾ ਰਿਹਾ। ਪਰ ਇਹ ਮਸਾਲਾ ਜੇਕਰ ਤੁਹਾਨੂੰ ਨਾ ਮਿਲੇ ਤਾਂ ਤੁਸੀਂ ਕੀ ਕਰਨਾ ਹੈ, ਤੁਸੀਂ ਇੱਕ ਚਮਚ ਰਾਈ ਤੇ ਇੱਕ ਚਮਚ ਸਮੁੰਦਰੀ ਨਮਕ, ਇੱਕ ਸੇਂਧਾ ਨਮਕ ਵੀ ਕਹਿ ਦਿੰਦੇ ਆ ਉਹਨੂੰ ਆਪਾਂ, ਤੇ ਇੱਕ ਛੋਟਾ ਟੁਕੜਾ ਆਪਾਂ ਨੇ ਅਦਰਕ ਦਾ ਪਾ ਲੈਣਾ, ਇਹ ਆਪਾਂ ਵਿੱਚ ਪਾ ਲੈਣਾ। ਤੇ ਇੱਕ ਇਹਦੇ ਨਾਲ ਪ੍ਰੋਬਾਇਓਟਿਕ ਪਾਊਡਰ ਮਿਲਦਾ, ਇਹ ਆਪਾਂ ਨੂੰ ਆਨਲਾਈਨ ਵੀ ਮਿਲ ਜਾਂਦਾ। ਜੇਕਰ ਨਾ ਵੀ ਮਿਲੇ ਤਾਂ ਇਹਦੀ ਕੋਈ ਆਪਾਂ ਨੂੰ ਜ਼ਿਆਦਾ ਜ਼ਰੂਰਤ ਨਹੀਂ, ਜਿਹੜਾ ਹੁਣ ਮੈਂ ਲਾਸਟ ਦੇ ਵਿੱਚ ਪਾਇਆ, ਕਿਉਂਕਿ ਜਦੋਂ ਇਹ ਫਰਮੈਂਟੇਸ਼ਨ ਇਹਦੀ ਹੋ ਜਾਂਦੀ ਹੈ ਤਾਂ ਇਹਦੇ ਵਿੱਚ ਸਾਰੇ ਗੁਣ ਆ ਜਾਂਦੇ ਨੇ। ਦੇਖੋ, ਜਦੋਂ ਆਪਾਂ ਕੰਪਨੀ ਦੀ ਕੋਈ ਕਿੱਟ ਮੰਗਾਉਂਦੇ ਆ ਤਾਂ ਉਹਦੇ ਨਾਲ ਤਾਂ ਬਹੁਤ ਸਾਰੀਆਂ ਚੀਜ਼ਾਂ ਭੇਜੀਆਂ ਜਾਂਦੀਆਂ ਨੇ, ਪਰ ਆਪਾਂ ਨੂੰ ਇਹਨਾਂ ਜਿਵੇਂ ਇਹ ਮਸਾਲਾ ਪ੍ਰੋਬਾਇਓਟਿਕ ਵਾਲਾ, ਇਹਦੀ ਆਪਾਂ ਨੂੰ ਕੋਈ ਐਡੀ ਜ਼ਿਆਦਾ ਜ਼ਰੂਰਤ ਨਹੀਂ। ਹਾਂ, ਇਹਦੇ ਵਿੱਚ ਰਾਈ, ਸੇਂਦਾ ਨਮਕ ਤੇ ਇੱਕ ਛੋਟਾ ਟੁਕੜਾ ਅਦਰਕ ਦਾ ਇਹ ਪਾਉਣਾ ਆਪਾਂ ਨੂੰ ਜ਼ਰੂਰੀ ਹੁੰਦਾ, ਕਿਉਂਕਿ ਹੁਣ ਉਹ ਬਣੇ ਬਣਾਏ ਮਸਾਲੇ ਦੇ ਵਿੱਚ ਸਾਰੀਆਂ ਚੀਜ਼ਾਂ ਹੈਗੀਆਂ ਸੀ ਐਡ ਕੀਤੀਆਂ ਹੋਈਆਂ, ਇਸ ਕਰਕੇ ਆਪਾਂ ਪੈਕਟ ਖੋਲ ਕੇ ਉਹ ਪਾਤਾ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਹਦਾ ਢੱਕਣ ਲਗਾ ਦੇਣਾ ਇਸ ਤਰੀਕੇ ਨਾਲ, ਤੇ ਢੱਕਣ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਸੰਭਾਲ ਕੇ ਧੁੱਪ ਦੇ ਵਿੱਚ ਰੱਖ ਦੇਣਾ, ਜਿੱਥੇ ਕੋਈ ਆਪਣਾ ਮਤਲਬ ਅੱਠ ਦਸ ਘੰਟੇ ਧੁੱਪੇ ਪਿਆ ਰਹੇ। ਤੇ ਰਾਤ ਨੂੰ ਤੁਸੀਂ ਫਿਰ ਇਹਨੂੰ ਅੰਦਰ ਰੱਖ ਦੇਣਾ। ਦਿਨ ਦੇ ਵਿੱਚ ਧੁੱਪੇ ਪਿਆ ਰਹਿਣ ਦਿਓ ਤੇ ਰਾਤ ਨੂੰ ਅੰਦਰ ਰੱਖ ਦਿਓ। ਤੇ ਇਹਨੂੰ ਇੱਕ ਵਾਰੀ ਦਿਨ ਵਿੱਚ ਦੀ ਜ਼ਰੂਰ ਚੰਗੀ ਤਰ੍ਹਾਂ ਹਿਲਾ ਦਿਓ ਤਾਂ ਕਿ ਇਹਦੀ ਫਰਮੈਂਟੇਸ਼ਨ ਹੈ ਚੰਗੀ ਤਰ੍ਹਾਂ ਹੋ ਜੇ। ਤੇ ਜਾਂ ਫਿਰ ਕਿਸੇ ਬਰਤਨ ਨਾਲ, ਜਿਵੇਂ ਕੜਛੀ ਵਗੈਰਾ ਨਾਲ ਹਿਲਾ ਦਿਓ, ਜਾਂ ਫਿਰ ਤੁਸੀਂ ਇਹਨੂੰ ਜਾਰ ਨੂੰ ਪੂਰਾ ਪ੍ਰੋਪਰ ਚੱਕ ਕੇ ਹਿਲਾ ਦਿਓ। ਤੇ ਇਹਨੂੰ ਹਿਲਾਉਣਾ ਜ਼ਰੂਰੀ ਹੁੰਦਾ। ਹੌਲੀ ਹੌਲੀ ਤੁਸੀਂ ਦੇਖੋਗੇ ਵੀ ਇਹਦੀ ਫਰਮੈਂਟੇਸ਼ਨ ਹੋ ਜੂਗੀ ਤੇ ਇਹਦਾ ਜਿਹੜਾ ਖਮੀਰ ਹੈ ਉਹ ਜੰਮਣਾ ਸ਼ੁਰੂ ਹੋ ਜੂਗਾ।
ਉਸ ਤੋਂ ਬਾਅਦ ਆਪਾਂ ਨੇ ਫਿਰ ਇਹ ਕਿਵੇਂ ਵਰਤਣੀ ਹੈ ਤੇ ਇਹਦੇ ਨਾਲ ਇੱਕ ਚੀਜ਼ ਹੋਰ ਕਿਹੜੀ ਵਰਤਣੀ, ਉਹ ਤੁਹਾਨੂੰ ਮੈਂ ਲਾਸਟ ਦੇ ਵਿੱਚ ਦੱਸੂਗਾ। ਤੁਸੀਂ ਦੇਖ ਲਓ ਪਹਿਲਾਂ ਇਹਦੀ ਵਿਧੀ ਕਿਵੇਂ ਬਣਦੀ ਹੈ ਤੇ ਕਿਵੇਂ ਇਹ ਤਿਆਰ ਹੁੰਦੀ ਹੈ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾਤਾ, ਮਸਾਲੇ ਪਾਤੇ ਤੇ ਨਾਲ ਨਾਲ ਆਪਾਂ ਚੁਕੰਦਰ ਜਿਹੜੇ ਬੀਟਰੂਟ ਸੀ ਉਹਦੇ ਸਲਾਈਸਸ ਕੱਟ ਕੇ ਪਾਤੇ। ਇੱਥੇ ਤੁਸੀਂ ਗਾਜਰ ਦਾ ਟੁਕੜਾ ਵੀ ਵਰਤ ਸਕਦੇ ਹੋ ਬੀਟਰੂਟ ਦੀ ਜਗ੍ਹਾ ਤੇ, ਤੇ ਚੌਲ ਵੀ ਵਰਤ ਸਕਦੇ ਹੋ ਤੇ ਹੋਰ ਵੀ ਬਹੁਤ ਚੀਜ਼ਾਂ ਦੀ ਕਾਂਜੀ ਬਣਦੀ ਹੈ। ਪਰ ਜਿਹੜੀ ਚੁਕੰਦਰ ਦੀ ਕਾਂਜੀ ਹੈ, ਇੱਕ ਤਾਂ ਇਹ ਖੂਨ ਬਣਾਉਂਦੀ ਹੈ ਸਰੀਰ ਦੇ ਵਿੱਚ, ਹੀਮੋਗਲੋਬਿਨ ਦੀ ਕਮੀ ਪੂਰੀ ਕਰਦੀ ਹੈ, ਇੱਕ ਡਾਈਜੈਸ਼ਨ ਨੂੰ ਇੰਨਾ ਵਧੀਆ ਕਰ ਦਿੰਦੀ ਹੈ ਤੇ ਇਹਦੇ ਇਹਦੇ ਵਰਗੀ ਕੋਈ ਰੀਸ ਨਹੀਂ ਹੈਗੀ। ਤੁਸੀਂ ਦਵਾਈਆਂ, ਚੂਰਨ, ਚਟਣੀਆਂ ਲੈਣਾ ਭੁੱਲ ਜਾਓਗੇ। ਇਸ ਤਰੀਕੇ ਨਾਲ ਜਿਵੇਂ ਮੈਂ ਇਹਨੂੰ ਚੰਗੀ ਤਰ੍ਹਾਂ ਹਿਲਾ ਰਿਹਾ, ਤੁਸੀਂ ਦੂਜੇ ਦਿਨ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ। ਤੇ ਇਹ ਜਦੋਂ ਤੱਕ ਇਹਦਾ ਨਿਰਮਾਣ ਨਹੀਂ ਹੁੰਦਾ, ਇਹਨੂੰ ਇੱਕ ਦੋ ਵਾਰੀ ਦਿਨ ਵਿੱਚ ਦੀ ਜਦੋਂ ਵੀ ਤੁਹਾਡਾ ਟਾਈਮ ਲੱਗੇ ਇਹਨੂੰ ਜ਼ਰੂਰ ਮਤਲਬ ਹੱਲਾ ਚੱਲੀ ਕਰ ਦਿਆ ਕਰੋ ਥੋੜੀ ਜੀ। ਤੇ ਫਿਰ ਤੁਸੀਂ ਦੇਖੋਗੇ ਵੀ ਇਹ ਤੁਹਾਡਾ ਪੇਟ ਜਿਹੜਾ ਹੈ ਤੁਹਾਨੂੰ ਵਾਹ ਵਾਹ ਕਰ ਉੱਠੂਗਾ। ਤੁਹਾਡਾ ਪੇਟ ਕਹੂਗਾ ਵੀ ਇਸ ਤਰ੍ਹਾਂ ਦੀ ਚੀਜ਼ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦਿੱਤੀ। ਤੁਸੀਂ ਇੱਕ ਜਾਂ ਦੋ ਗਲਾਸ ਇਹਦੇ ਡੇਲੀ ਪੀਣੇ ਨੇ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਤਿਆਰ ਕਰ ਲਓ। ਵੈਸੇ ਤਾਂ ਇਹ ਪ੍ਰੋਪਰ ਤਰੀਕੇ ਨਾਲ ਤਿਆਰ ਹੋਣ ਵਾਸਤੇ ਇਹਨੂੰ ਪੰਜ ਦਿਨ ਲੱਗ ਜਾਂਦੇ ਨੇ ਤੇ ਹਰ ਰੋਜ਼ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਹਿਲਾਉਣਾ ਹੁੰਦਾ। ਚੀਜ਼ਾਂ ਜਿਹੜੀਆਂ ਤੁਹਾਨੂੰ ਦੱਸਤੀਆਂ ਬਸ ਆਪਾਂ ਨੇ ਉਹੀ ਪਾਉਣੀਆਂ ਨੇ, ਹੋਰ ਕੋਈ ਫਾਲਤੂ ਚੀਜ਼ ਨਹੀਂ ਪਾਉਣੀ। ਤੇ ਇਹਨੂੰ ਫਿਰ ਜਦੋਂ ਆਪਾਂ ਧੁੱਪ ਲਵਾਵਾਂਗੇ, ਧੁੱਪ 'ਚ ਰੱਖਣ ਤੋਂ ਬਾਅਦ ਇਹਨੂੰ ਇੱਕ ਦੋ ਵਾਰੀ ਜ਼ਰੂਰ ਹਿਲਾ ਦਿਆ ਕਰੋ ਤੇ ਪੇਟ ਦੀਆਂ ਤੁਸੀਂ ਦੇਖੋਗੇ ਵੀ ਤੁਹਾਡੇ ਪੇਟ ਦੀਆਂ ਜਿਹੜੀਆਂ ਸਾਰੀਆਂ ਦਿੱਕਤਾਂ ਇਹਦੇ ਨਾਲ ਠੀਕ ਹੋ ਜਾਣਗੀਆਂ। ਪੇਟ ਖੁੱਲ ਕੇ ਸਾਫ਼ ਹੋਊਗਾ। ਜਿਵੇਂ ਕਈ ਲੋਕ ਬਹੁਤ ਸਾਰਾ ਟਾਈਮ ਲੈਟਰਨ ਦੇ ਵਿੱਚ ਬੈਠੇ ਰਹਿੰਦੇ ਨੇ, ਫਲੱਸ਼ ਉਹਨਾਂ ਨੂੰ ਖੁੱਲ ਕੇ ਨਹੀਂ ਆਉਂਦੀ। ਉਹਦਾ ਰੀਜ਼ਨ ਇਹੀ ਹੁੰਦਾ ਵੀ ਗੁੱਡ ਬੈਕਟੀਰੀਆ ਉਹਨਾਂ ਦੇ ਖਤਮ ਹੋ ਜਾਂਦੇ ਨੇ ਸਰੀਰ ਦੇ ਵਿੱਚੋਂ ਤੇ ਉਹ ਮਤਲਬ ਆਂਤੜੀਆਂ ਦੀ ਜਿਹੜੀ ਮੂਵਮੈਂਟ ਹੈ ਉਹ ਬਿਲਕੁਲ ਹੀ ਉਹਨਾਂ ਦੀ ਖਤਮ ਹੋ ਜਾਂਦੀ ਹੈ। ਇਹ ਆਂਤੜੀਆਂ ਦੀ ਮੂਵਮੈਂਟ ਨੂੰ ਸਹੀ ਕਰੂ, ਪੇਟ ਨੂੰ ਸਹੀ ਰੱਖੂ, ਐਸਿਡਿਟੀ ਤੁਹਾਡੀ ਖਤਮ ਕਰ ਦੂ ਤੇ ਤੁਹਾਡੀ ਜਿਹੜੀ ਭੁੱਖ ਹੈ, ਜਿਹੜਾ ਹਾਜ਼ਮਾ ਹੈ, ਉਹ ਬਿਲਕੁਲ ਤੁਹਾਡਾ ਪ੍ਰੋਪਰ ਹੋ ਜਾਊਗਾ। ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸੀ ਹੈ ਇਹਦੇ ਨਾਲ ਵਰਤਣ ਵਾਸਤੇ, ਜਿਵੇਂ ਤੁਸੀਂ ਦੋ ਗਲਾਸ ਦਿਨ ਵਿੱਚ ਦੀ ਕਾਂਜੀ ਦੇ ਪੀ ਲਈ, ਕਿਸੇ ਵੀ ਵੇਲੇ ਪੀ ਲਓ ਦਿਨ ਵਿੱਚ ਦੀ, ਸਵੇਰ ਪੀ ਲਓ, ਦੁਪਹਿਰ ਪੀ ਲਓ, ਸ਼ਾਮ ਨੂੰ ਪੀ ਲਓ, ਖਾਣਾ ਖਾਣ ਤੋਂ ਘੰਟਾ ਜਾਂ ਦੋ ਘੰਟੇ ਪਹਿਲਾਂ ਪੀ ਲਓ, ਖਾਣਾ ਖਾਣ ਤੋਂ ਘੰਟਾ ਦੋ ਘੰਟੇ ਬਾਅਦ ਪੀ ਲਓ। ਇਹਨੂੰ ਪੁਣਨਾ ਛਾਣਨਾ ਨਹੀਂ ਹੈ। ਇਸੇ ਤਰੀਕੇ ਨਾਲ ਇਹਨੂੰ ਗਲਾਸ ਦੋ ਗਲਾਸ ਇਹਦੇ ਵਿੱਚੋਂ ਕੱਢ ਕੇ ਹੋਰ ਨਵਾਂ ਪਾਣੀ ਪਾ ਦਿਓ ਤੇ ਉਹਨੂੰ ਫਰਿੱਜ 'ਚ ਰੱਖ ਕੇ ਤੁਸੀਂ ਠੰਡੀ ਕਰ ਲਓ, ਚਾਹੇ ਤਾਂ ਇਸੇ ਤਰੀਕੇ ਨਾਲ ਪੀ ਲਓ। ਦੋ ਗਲਾਸ ਇਹਦੇ ਪੀ ਲਓ ਤੇ ਸ਼ਾਮ ਨੂੰ ਇੱਕ ਚਮਚ ਤੁਸੀਂ ਅੱਧਾ ਕੁ ਚਮਚ ਤ੍ਰਿਫਲਾ ਚੂਰਨ ਦਾ ਲੈ ਲਓ ਚਾਰ ਪੰਜ ਵਜੇ। ਤੁਸੀਂ ਦੇਖੋਗੇ ਵੀ ਪੇਟ ਦਾ ਤੁਹਾਨੂੰ ਕੋਈ ਚੂਰਨ, ਕੋਈ ਚਟਣੀ, ਕੋਈ ਗੋਲੀ ਲੈਣ ਦੀ ਕਦੇ ਜ਼ਿੰਦਗੀ ਦੇ ਵਿੱਚ ਜ਼ਰੂਰਤ ਨਹੀਂ ਪਊਗੀ। ਇੱਕ ਦੋ ਦਿਨ ਤੁਹਾਨੂੰ ਜ਼ਰੂਰ ਲੱਗੂਗਾ ਵੀ ਇਹਦਾ ਟੇਸਟ ਹੋਰ ਤਰੀਕੇ ਦਾ, ਪਰ ਜਦ ਤੁਸੀਂ ਇਹਦੇ ਆਦੀ ਹੋਗੇ, ਤੁਹਾਨੂੰ ਸੁਭਾਅ ਪੈ ਗਿਆ, ਤਾਂ ਤੁਸੀਂ ਮਹੀਨੇ ਬਾਅਦ ਆਪਣੇ ਆਪ ਬਣਾ ਲਿਆ ਕਰੋਗੇ ਤੇ ਤੁਹਾਨੂੰ ਇਹਦੇ ਬਹੁਤ ਜ਼ਿਆਦਾ ਬੈਨੀਫਿਟ ਹੋਣਗੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਸ਼ੇਅਰ ਜ਼ਰੂਰ ਕਰਿਓ। ਦੇਖੋ ਜੀ, ਮੈਂ ਤਾਂ ਕਾਂਜੀ ਤੀਜੀ ਚੌਥੀ ਵਾਰੀ ਬਣਾ ਰਿਹਾ, ਮੈਨੂੰ ਤਾਂ ਇਹਨੇ ਬਹੁਤ ਹੀ ਜ਼ਿਆਦਾ ਬੈਨੀਫਿਟ ਕੀਤਾ ਹੈ, ਇਸੇ ਕਰਕੇ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕੀਤੀ ਹੈ ਤੇ ਤੁਸੀਂ ਵੀ ਅੱਗੇ ਸ਼ੇਅਰ ਕਰ ਦਿਓ।